ਜੋ ਇੱਕ ਖਿਡਾਰੀ ਦਾ ਜਿਹੜਾ ਰੋਲ ਹੈ, ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਹੁੰਦਾ, ਇਹਨੂੰ ਉਸ ਤਰ੍ਹਾਂ ਦਾ ਰੋਲ ਜਿਹੜਾ ਮੈਨੂੰ ਲੱਗਦਾ ਵੀ ਗੁਰਨਾਮ ਜੀ ਨੇ ਅਦਾ ਕੀਤਾ ਹੋਊਗਾ। ਮੈਨੂੰ ਲੱਗਦਾ ਕੋਈ ਪੰਜਾਬੀ ਕੀ, ਜਿਹੜੇ ਗੈਰ ਪੰਜਾਬੀ ਜਿਨ੍ਹਾਂ ਨੂੰ ਪੰਜਾਬੀ ਸਮਝ ਵੀ ਨਹੀਂ ਆਉਂਦੀ, ਉਹਨਾਂ ਨੇ ਵੀ ਡਾਇਮੰਡ Song ਇੱਦਾਂ ਦਾ Song ਹੈ ਕਿ ਜਿਹੜਾ ਹਰ ਇੱਕ ਨੇ ਜਿਹੜਾ ਸੁਣਿਆ। ਕਿਉਂਕਿ ਮੈਂ ਆਪ ਫਿਲਮਾਂ ਦਾ ਬੜਾ ਸ਼ੌਕੀਨ ਹਾਂ, ਮੈਂ ਭਾਵੇਂ ਬਿਜ਼ੀ ਬੜਾ ਹੁੰਦਾ ਪਰ ਮੈਂ ਫਿਰ ਵੀ ਸਮਾਂ ਕੱਢ ਕੇ ਮੂਵੀਜ਼ ਜਿਹੜੀਆਂ ਮੈਂ ਦੇਖਦਾ ਜਿਹੜਾ ਉਹ ਰਹਿੰਦਾ, ਖਾਸ ਤੌਰ 'ਤੇ ਪੰਜਾਬੀ ਮੂਵੀ। ਬਾਲੀਵੁੱਡ ਦੀ ਮੈਨੂੰ ਲੱਗਦਾ ਕੋਈ ਇੱਦਾਂ ਦੀ ਮੂਵੀ ਨਹੀਂ ਕਿ ਜਿਹੜੀ ਕੋਈ ਪੰਜਾਬੀ ਗਾਣੇ ਤੋਂ ਬਿਨਾਂ ਜਿਹੜੀ ਹੈ ਕੋਈ ਹਿੱਟ ਹੋਵੇ। ਪਹਿਲਾਂ ਤਾਂ ਦੀਪਕ ਭਾਜੀ ਵੱਡੇ ਭਰਾ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੁਲਾਇਆ ਅਤੇ ਸਾਰੀ ਟੀਮ ਦੇ ਨਾਲ ਮਿਲਣ ਦਾ ਮੌਕਾ ਦਿੱਤਾ। ਅਤੇ ਬਾਕੀ ਜਿਵੇਂ ਭਾਜੀ ਨੇ ਦੱਸਿਆ ਕਿ ਜਿਹੜੀ ਸਾਰੀ ਟੀਮ ਹੈ, ਗੁਰਨਾਮ ਭੁੱਲਰ, ਅਸੀਂ ਬਾਹਰ ਵੀ ਬੈਠੇ ਗੱਲਾਂ ਕਰ ਰਹੇ ਸੀ ਕਿ ਬੜਾ ਗਰਾਊਂਡ ਤੋਂ ਉੱਠ ਕੇ ਉਸ ਨੌਜਵਾਨ ਨੇ ਮਿਹਨਤ ਕੀਤੀ ਹੈ ਅਤੇ ਪੂਰੇ ਦੁਨੀਆ ਦੇ ਵਿੱਚ ਜਿੰਨੇ ਵੀ ਪੰਜਾਬੀ ਗਾਇਕੀ ਨੂੰ ਪਿਆਰ ਕਰਦੇ ਆ ਉਹਨਾਂ ਦੇ ਵਿੱਚ ਆਪਣਾ ਨਾਮ ਬਣਾਇਆ। ਮੈਨੂੰ ਲੱਗਦਾ ਕੋਈ ਪੰਜਾਬੀ ਕੀ, ਜਿਹੜੇ ਗੈਰ ਪੰਜਾਬੀ ਜਿਨ੍ਹਾਂ ਨੂੰ ਪੰਜਾਬੀ ਸਮਝ ਵੀ ਨਹੀਂ ਆਉਂਦੀ, ਉਹਨਾਂ ਨੇ ਵੀ ਡਾਇਮੰਡ Song ਇੱਦਾਂ ਦਾ Song ਹੈ ਕਿ ਜਿਹੜਾ ਹਰ ਇੱਕ ਨੇ ਜਿਹੜਾ ਸੁਣਿਆ। ਅਤੇ ਕਰਤਾਰ ਚੀਮਾ ਜੀ ਜਿਹੜੇ ਸਾਡੇ ਮਾਲਵੇ ਦੇ ਪਿੰਡਾਂ ਤੋਂ ਉੱਠ ਕੇ ਮਿਹਨਤ ਕੀਤੀ ਅਤੇ ਕਿਉਂਕਿ ਕਈ ਇੱਦਾਂ ਦੇ ਐਕਟਰ ਹੁੰਦੇ ਆਉਂਦੇ ਆ ਚਲੇ ਜਾਂਦੇ ਆ, ਪਤਾ ਨਹੀਂ ਲੱਗਦਾ, ਪਰ ਲਗਾਤਾਰ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੀ ਜਗ੍ਹਾ ਜਿਹੜੀ ਬਣਾਈ ਹੈਗੀ। ਸੁਰਭੀ ਜੀ ਅਤੇ ਪੂਰੀ ਸਾਰੀ ਟੀਮ ਪ੍ਰੋਡਿਊਸਰ, ਬੜੀ ਅੱਛੀ ਟੀਮ ਹੈ ਇਸ ਮੂਵੀ ਦੀ। ਅਤੇ ਬਾਕੀ ਜਿਵੇਂ ਦੀਪਕ ਜੀ ਨੇ ਕਿਹਾ ਕਿ ਮੇਰੇ ਡਿਪਾਰਟਮੈਂਟ ਦੇ ਨਾਮ ਜਿਹੜਾ ਨਾਲ ਜੁੜਿਆ ਹੋਇਆ ਖਿਡਾਰੀ ਨਾਮ ਹੈ, ਬਾਕੀ ਤਾਂ ਮੈਂ ਮੂਵੀ ਦੇਖ ਕੇ ਹੀ ਕਮੈਂਟ ਕਰ ਸਕਦਾ ਵੀ ਇੱਕ ਖਿਡਾਰੀ ਦਾ ਕਿਸ ਤਰ੍ਹਾਂ ਦਾ ਕਰੈਕਟਰ ਦਿਖਾਇਆ, ਪਰ ਮੈਂ ਉਮੀਦ ਕਰਦਾ ਕਿ ਜੋ ਇੱਕ ਖਿਡਾਰੀ ਦਾ ਜਿਹੜਾ ਰੋਲ ਹੈ, ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਹੁੰਦਾ, ਇਹਨੂੰ ਉਸ ਤਰ੍ਹਾਂ ਦਾ ਰੋਲ ਜਿਹੜਾ ਮੈਨੂੰ ਲੱਗਦਾ ਵੀ ਗੁਰਨਾਮ ਜੀ ਨੇ ਅਦਾ ਕੀਤਾ ਹੋਊਗਾ ਅਤੇ ਇਹਨੂੰ ਦੇਖ ਕੇ ਜਿਹੜੇ ਖਿਡਾਰੀ ਨੇ ਕੋਈ ਇੰਸਪੀਰੇਸ਼ਨ ਵੀ ਜਿਹੜੀ ਹੈ ਉਹ ਲੈਣਗੇ। ਅਤੇ ਬਾਕੀ ਕਿਉਂਕਿ ਮੈਂ ਆਪ ਫਿਲਮਾਂ ਦਾ ਬੜਾ ਸ਼ੌਕੀਨ ਹਾਂ, ਮੈਂ ਭਾਵੇਂ ਬਿਜ਼ੀ ਬੜਾ ਹੁੰਦਾ ਪਰ ਮੈਂ ਫਿਰ ਵੀ ਸਮਾਂ ਕੱਢ ਕੇ ਮੂਵੀਜ਼ ਜਿਹੜੀਆਂ ਮੈਂ ਦੇਖਦਾ ਜਿਹੜਾ ਉਹ ਰਹਿੰਦਾ, ਖਾਸ ਤੌਰ 'ਤੇ ਪੰਜਾਬੀ ਮੂਵੀ। ਅਤੇ ਪੰਜਾਬੀ ਮੂਵੀਜ਼ 'ਤੇ ਮੈਨੂੰ ਲੱਗਦਾ ਕਿ ਪਿਛਲੇ ਕਹਿ ਲਓ ਵੀ ਡੇਢ ਕੁ ਦਹਾਕੇ ਤੋਂ ਬੜੀ ਤਰੱਕੀ ਜਿਹੜੀ ਹੈ ਕੀਤੀ ਹੈ ਪੰਜਾਬੀ ਗਾਣਿਆਂ ਨੇ ਵੀ, ਕਿਉਂਕਿ ਅੱਜ ਕੋਈ ਵੀ ਬਾਲੀਵੁੱਡ ਦੀ ਮੈਨੂੰ ਲੱਗਦਾ ਕੋਈ ਇੱਦਾਂ ਦੀ ਮੂਵੀ ਨਹੀਂ ਕਿ ਜਿਹੜੀ ਕੋਈ ਪੰਜਾਬੀ ਗਾਣੇ ਤੋਂ ਬਿਨਾਂ ਜਿਹੜੀ ਹੈ ਕੋਈ ਹਿੱਟ ਹੋਵੇ। ਸਾਰੀ ਮੂਵੀਜ਼ ਮੈਨੂੰ ਲੱਗਦਾ ਅਧੂਰੀਆਂ ਰਹਿੰਦੀਆਂ ਜਿੰਨਾ ਟਾਈਮ ਪੰਜਾਬੀ ਗਾਣਾ ਉਹਦੇ ਵਿੱਚ ਨਹੀਂ ਆਉਂਦਾ। ਪਹਿਲਾਂ ਤਾਂ ਇਹ ਸੀ ਕਿ ਕਪੂਰ ਫੈਮਿਲੀ ਤੋਂ ਲੈ ਕੇ ਬਾਲੀਵੁੱਡ 'ਤੇ ਵੀ ਜਿਹੜਾ ਰਾਜ ਆ ਉਹ ਪੰਜਾਬੀਆਂ ਨੇ ਕੀਤਾ, ਪਰ ਹੁਣ ਜਿਹੜੀਆਂ ਪੰਜਾਬੀ ਮੂਵੀਜ਼ ਹੈ ਉਹ ਸਾਰੀ ਦੁਨੀਆ 'ਤੇ ਜਿਹੜਾ ਰਾਜ ਆ ਉਹ ਕਰ ਰਹੀਆਂ ਨੇ। ਅਤੇ ਮੈਂ ਉਮੀਦ ਕਰਦਾ ਕਿ ਅੱਛਾ ਮੈਸੇਜ ਜਿਹੜਾ ਸਾਡੇ ਸਮਾਜ ਨੂੰ ਜਿਹੜਾ ਮੂਵੀ ਦੇਵੇਗੀ ਅਤੇ ਐਂਟਰਟੇਨ ਵੀ ਜਿਹੜਾ ਨਾਲ ਨਾਲ ਜਿਹੜਾ ਜ਼ਹਿਰ ਮੂਵੀ ਦਾ।
ਮੇਨ ਫਰਕ ਤਾਂ ਇਹ ਹੁੰਦਾ ਕਿ ਲੋਕਾਂ ਨੂੰ ਐਂਟਰਟੇਨ ਕਰਨਾ ਤੇ ਆਪਣੀ ਜਿਹੜੀ ਰੁਝੇਵੇਂ ਭਰਿਆ ਜ਼ਿੰਦਗੀ ਆ, ਉਹਦੇ ਵਿੱਚੋਂ ਜੇ ਕੋਈ ਦੋ ਢਾਈ ਘੰਟੇ ਸਿਨੇਮਾ ਵਿੱਚ ਜਾਂਦਾ ਦੇਖਣ ਲਈ, ਤਾਂ ਉੱਥੋਂ ਇੰਜੋਏ ਕਰਕੇ ਜਿਹੜਾ ਉਹ ਆਵੇ। ਤੇ ਉਮੀਦ ਕਰਦਾ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬੈਸਟ ਵਿਸ਼ਿਜ਼ ਹੈ ਕਿ ਇਸੇ ਤਰ੍ਹਾਂ ਇਹ ਮੂਵੀ ਵੀ ਅੱਛੀ ਜਾਵੇ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਹੈ, ਉਹਨਾਂ ਦੀ ਜਿਹੜੀ ਸੇਵਾ ਇਹ ਕਰਦੇ ਰਹਿਣ। Thank.